ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਓ ਗੁਰਬਾਣੀ ਵਿਚਾਰੀਏ। ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਪਾਵਨ ਬਾਣੀ ਸਹਸਕ੍ਰਿਤੀ ਸ਼ਲੋਕ, ਜਿਹਨਾਂ ਦੀ ਵਿਚਾਰ ਆਪ ਸੰਗਤਾਂ ਦੇ ਨਾਲ ਕੀਤੀ ਜਾ ਰਹੀ ਹੈ। ਸੋ ਅੱਜ ਪੰਦਰਾਂ ਨੰਬਰ ਸ਼ਲੋਕ ਦੀ ਸਾਂਝ ਆਪ ਸੰਗਤਾਂ ਦੇ ਨਾਲ ਪਾਣੀ ਹੈ। ਆਓ ਸਭ ਤੋਂ ਪਹਿਲਾਂ ਇਸ ਸ਼ਲੋਕ ਦਾ ਪਾਠ ਉਚਾਰਨ ਕਿਵੇਂ ਕਰਨਾ ਹੈ। ਨਹਿ ਚਿੰਤਾ ਮਾਤ ਪਿਤ ਭਰਾਤਹਿ, ਨਹਿ ਚਿੰਤਾ ਕਛ ਲੋਕ ਕਹਿ, ਨਹਿ ਚਿੰਤਾ ਬਨਿਤਾ ਸੁਤ ਮੀਤਹਿ, ਪਰਵਿਰਤ ਮਾਇਆ ਸੰਬੰਧਨਹਿ, ਦਇਆਲ ਏਕ ਭਗਵਾਨ ਪੁਰਖ ਹੈ, ਨਾਨਕ ਸਰਬ ਜੀ ਪ੍ਰਤਪਾਲਕ ਹੈ। ਇਸ ਤਰ੍ਹਾਂ ਉਚਾਰਨ ਹੈ। ਭਾਵੇਂ ਅੱਜ ਨਵੇਂ ਤਰੀਕੇ ਦੇ ਨਾਲ ਜਿਵੇਂ ਪਾਠ ਉਚਾਰਨ ਕਰਵਾਇਆ ਜਾ ਰਿਹਾ ਹੈ, ਨੰਨਾ ਹਾਹਾ ਨੰਨੇ ਨੂੰ ਕੰਨਾ ਲਾ ਕੇ ਨਾ ਪੜ੍ਹਾਇਆ ਜਾਂਦਾ। ਸੰਪਰਦਾਵਾਂ ਦੇ ਵਿੱਚ ਜੋ ਪਹਿਲਾਂ ਪੜ੍ਹਾਇਆ ਜਾਂਦਾ ਹੈ, ਇਸ ਤਰ੍ਹਾਂ ਕੋਈ ਅੱਖਰ ਸ਼ਬਦ ਹੋਵੇ, ਆਖਰੀ ਅੱਖਰ ਹਾ ਹੋਵੇ, ਤਾਂ ਉਹ ਦਲਾਮ ਲਾ ਕੇ ਪਿਛਲੇ ਅੱਖਰ ਤੇ ਪੜ੍ਹਿਆ ਜਾਂਦਾ ਨਹਿ। ਜਿਸ ਤਰ੍ਹਾਂ ਮੀਤ ਹੈ। ਤੋ ਮੈਂ ਜੋ ਪੁਰਾਣੀ ਸੰਪਰਦਾ ਦੇ ਮੁਤਾਬਕ ਪੜ੍ਹਾਈ ਕਰਾਈ ਜਾਂਦੀ, ਉਹੀ ਆਪ ਸੰਗਤਾਂ ਦੇ ਨਾਲ ਸਾਂਝੀ ਕਰ ਰਿਹਾ। ਨਹਿ ਦਾ ਮਤਲਬ ਨਹੀਂ, ਚਿੰਤਾ, ਚਿੰਤਾ ਨਹੀਂ ਕਰਨੀ, ਜਾਂ ਇਹ ਕਹਿ ਲਈਏ ਚਿੰਤਾ ਕਰਨੀ ਵਿਅਰਥ ਹੈ। ਮਾਤ ਪਿਤ ਭਰਾਤਹਿ, ਮਾਤ ਤੋਂ ਭਾਵ ਮਾਂ, ਪਿਤ ਤੋਂ ਭਾਵ ਪਿਤਾ, ਭਰਾਤਹਿ ਭਾਵ ਭਰਾਵਾਂ ਵਾਸਤੇ ਹੈ, ਭਰਾ। ਤੋ ਇਸ ਤਰੀਕੇ ਦੇ ਨਾਲ ਸਤਿਗੁਰ ਕਹਿੰਦੇ ਨੇ ਮਾਂ, ਪਿਓ ਤੇ ਭਰਾ, ਇਹਨਾਂ ਦੀ ਚਿੰਤਾ ਕਰਨੀ ਵਿਅਰਥ ਹੈ, ਚਿੰਤਾ ਨਹੀਂ ਕਰਨੀ ਚਾਹੀਦੀ। ਅੱਗੇ ਕਹਿੰਦੇ ਨੇ ਨਹਿ ਚਿੰਤਾ ਕਾਸ਼ ਲੋਕ ਕਹਿ, ਲੋਕ ਕਹਿ ਦਾ ਭਾਵ ਲੋਕਾਂ, ਲੋਕ ਕਹਿ ਕਹਿ ਲਈਏ ਲੋਕਾਂ ਦਾ। ਤੋ ਸਤਿਗੁਰ ਕਹਿੰਦੇ ਨੇ ਮਾਂ, ਪਿਓ, ਭਰਾ, ਇਹਨਾਂ ਲੋਕਾਂ ਦੀ ਚਿੰਤਾ ਕਰਨੀ ਵਿਅਰਥ ਹੈ। ਜਾਂ ਦੁਨੀਆ ਦੇ ਕਿਸੇ ਹੋਰ ਲੋਕਾਂ ਦੀ ਅਸੀਂ ਚਿੰਤਾ ਕਰੀਏ, ਸਤਿਗੁਰ ਕਹਿੰਦੇ ਉਹ ਵਿਅਰਥ ਹੈ, ਚਿੰਤਾ ਨਹੀਂ ਕਰਨੀ ਚਾਹੀਦੀ। ਕਿਉਂ ਨਹੀਂ ਕਰਨੀ ਚਾਹੀਦੀ? ਅੱਗੇ ਸਤਿਗੁਰ ਦੱਸਦੇ ਨੇ, ਨਹਿ ਚਿੰਤਾ ਬਨਿਤਾ ਸੁਤ ਮੀਤ ਹੈ, ਪਰਵਿਰਤ ਮਾਇਆ ਸੰਬੰਧਨ ਹੈ।
ਬਨਿਤਾ ਕਹਿੰਦੇ ਨੇ ਇਸਤਰੀ ਨੂੰ, ਸੁੱਤ ਤੋਂ ਭਾਵ ਪੁੱਤਰ, ਮੀਤਹਿ ਤੋਂ ਭਾਵ ਮਿੱਤਰਾਂ ਦੀ, ਨਹਿ ਚਿੰਤਾ ਤੋਂ ਭਾਵ ਚਿੰਤਾ ਕਰਨੀ ਵਿਅਰਥ, ਚਿੰਤਾ ਨਹੀਂ ਕਰਨੀ ਚਾਹੀਦੀ। ਸਤਿਗੁਰੂ ਕਹਿੰਦੇ ਨੇ ਇਸਤਰੀ, ਪੁੱਤਰ, ਮਿੱਤਰ ਅਤੇ ਹੋਰ ਲੋਕ ਪਰਵਿਰਤ ਮਾਇਆ ਸੰਬੰਧਨ ਹੈ, ਜੋ ਮਾਇਆ ਵਿੱਚ ਪ੍ਰਵਿਰਤ ਹੋਣੇ ਕਰਕੇ ਸਾਡੇ ਸਾਕ ਸੰਬੰਧੀ ਹਨ, ਰਿਸ਼ਤੇਦਾਰ ਹਨ, ਉਹਨਾਂ ਦੀ ਚਿੰਤਾ ਕਰਨੀ ਵੀ ਵਿਅਰਥ ਹੈ, ਨਹੀਂ ਚਿੰਤਾ ਕਰਨੀ ਚਾਹੀਦੀ। ਕਿਉਂ ਨਹੀਂ ਕਰਨੀ ਚਾਹੀਦੀ? ਦਇਆਲ, ਦਇਆਲ ਤੋਂ ਭਾਵ ਇੱਕ ਦਇਆ ਕਰਨ ਵਾਲਾ, ਦਇਆ ਦਾ ਸੋਮਾ ਪਰਮਾਤਮਾ। ਦਇਆਲ, ਇਹਨੂੰ ਕਈ ਦਿਆਲ ਕਹਿੰਦੇ ਨੇ, ਦੱਦੇ ਸਿਆਰੀ ਐੜੇ ਕੰਨਾਂ ਲੱਲਾ ਲਾ ਕੇ ਦਿਆਲ ਪੜ੍ਹ ਜਾਂਦੇ, ਕਈ ਦਇਆਲ ਕਹਿ ਦਿੰਦੇ, ਪਰ ਈੜੀ ਤੇ ਸਿਹਾਰੀ ਹੈ ਨਾ, ਦਇਆਲ, ਦਇਆਲ, ਇਸ ਤਰ੍ਹਾਂ ਉਚਾਰਨ ਕਰਨਾ ਹੈ। ਦਇਆਲ, ਦਿਆਲੂ, ਮਿਹਰਬਾਨ, ਕਿਰਪਾ ਕਰਨ ਵਾਲਾ, ਰਹਿਮਤ ਕਰਨ ਵਾਲਾ। ਸਤਿਗੁਰੂ ਆਖਦੇ ਨੇ ਭਗਵਾਨ ਪੁਰਖ ਹੈ। ਉਹ ਜਿਹੜਾ ਭਗਵਾਨ ਪਰਮੇਸ਼ਰ ਪਰਮਾਤਮਾ ਸਾਰਿਆਂ ਵਿੱਚ ਬੈਠਾ ਹੋਇਆ, ਨਾਨਕ, ਹੇ ਨਾਨਕ, ਸਰਬ, ਸਰਬ ਤੋਂ ਭਾਵ ਸਾਰੇ, ਜੱਜੇ ਬਿਹਾਰੀ ਐੜਾ ਜੀ ਲੰਮਾ ਕਰਕੇ ਪੜ੍ਹਨਾ ਜੀ, ਇਹਦਾ ਅਰਥ ਹੈ ਜੀਵ, ਸਾਰੇ ਜੀਵ। ਪ੍ਰਤਪਾਲਕ ਹੈ, ਇਹਨੂੰ ਕਈ ਪੜ੍ਹਨ ਲੱਗਿਆਂ ਸੱਜਣ ਪੱਪਾ ਰਾਰੇ ਸਿਹਾਰੀ ਪ੍ਰਿਤਪਾਲਕ ਕਹਿ ਦਿੰਦੇ। ਜਿਵੇਂ ਪ੍ਰਤਪਾਲਕ ਸ਼ਬਦ ਹੈ, ਉਹਨੂੰ ਪ੍ਰਿਤਪਾਲਕ, ਰਾਰੇ ਤੇ ਸਿਹਾਰੀ ਨਹੀਂ ਭਾਈ, ਸਿਹਾਰੀ ਤੱਤੇ ਤੇ ਲੱਗੀ ਹੋਈ ਹੈ, ਪੈਰ ਵਿੱਚ ਰਾਰਾ ਹੈ, ਦਬਾ ਕੇ ਪ੍ਰਤ, ਪ੍ਰਤਪਾਲਕ ਹੈ, ਜਿਹੜਾ ਪ੍ਰਤਪਾਲਣਾ ਕਰਨ ਵਾਲਾ, ਜਿਹੜਾ ਪਾਲਣ ਵਾਲਾ ਹੈ। ਨਾਨਕ ਸੰਬੋਧਨ ਸ਼ਬਦ ਹੈ, ਹੇ ਨਾਨਕ, ਸਾਰੇ ਜੀਵਾਂ ਦੀ ਪਾਲਣਾ ਕਰਨ ਵਾਲਾ ਉਹ ਦਿਆਲੂ ਦਇਆਵਾਨ ਇੱਕ ਜਿਹੜਾ ਪਰਮੇਸ਼ਰ ਦਇਆ ਦਾ ਸਮੁੰਦਰ ਹੈ ਨਾ, ਬਸ ਸਾਰਿਆਂ ਦੀ ਪਾਲਣਾ ਕਰਨ ਵਾਲਾ ਉਹੀ ਪ੍ਰਮਾਤਮਾ ਹੈ। ਇਸ ਕਰਕੇ ਚਿੰਤਾ ਕਰਨੀ ਵਿਅਰਥ ਹੈ। ਹੁਣ ਇੱਕ ਵਾਰੀ ਫਿਰ ਸਮਝ ਲਈਏ, ਮਾਂ, ਪਿਓ, ਭਰਾਵਾਂ ਦੀ ਤੇ ਕੁਛ ਹੋਰ ਲੋਕਾਂ ਦੀ ਚਿੰਤਾ ਕਰਨੀ ਵਿਅਰਥ ਹੈ, ਚਿੰਤਾ ਨਹੀਂ ਕਰਨੀ ਚਾਹੀਦੀ। ਇਸਤਰੀ, ਪੁੱਤਰਾਂ, ਮਿੱਤਰਾਂ, ਮਾਇਆ ਦੇ ਸੰਬੰਧੀ ਜਿਹੜੇ ਸਾਰੇ ਮਾਇਆ ਕਰਕੇ, ਜਿਹੜੇ ਮਾਇਆ 'ਚ ਪ੍ਰਵਿਰਤ ਹੋਣੇ ਕਰਕੇ ਸਾਡੇ ਰਿਸ਼ਤੇਦਾਰ ਨੇ, ਸਾਕ ਸੰਬੰਧੀ ਨੇ, ਇਹਨਾਂ ਸਾਰਿਆਂ ਦੀ ਚਿੰਤਾ ਕਰਨੀ ਵੀ ਵਿਅਰਥ ਹੈ।
ਕਿਉਂ ਕਰਨੀ ਵਿਅਰਥ ਹੈ? ਕਿਉਂਕਿ ਹੇ ਨਾਨਕ, ਸਾਰਿਆਂ ਜੀਵਾਂ ਦੀ ਪਾਲਣਾ ਕਰਨ ਵਾਲਾ ਦਇਆਲ, ਜਿਹੜਾ ਦਇਆ ਦਾ ਸਮੁੰਦਰ ਪ੍ਰਮਾਤਮਾ ਹੈ ਨਾ, ਇੱਕ ਭਗਵਾਨ ਹੀ ਹੈ, ਉਹੀ ਸਾਰਿਆਂ ਨੂੰ ਪਾਲਦਾ। ਇਸ ਕਰਕੇ ਉਹ ਸਾਨੂੰ ਵੀ ਪਾਲ ਰਿਹਾ ਹੈ। ਜਿਹੜਾ ਚਿੰਤਾ ਕਰ ਰਿਹਾ, ਉਹਦੀ ਵੀ ਪਾਲਣਾ ਉਹੀ ਕਰ ਰਿਹਾ ਹੈ। ਇਸ ਕਰਕੇ ਸਤਿਗੁਰ ਕਹਿੰਦੇ ਨੇ, ਕਹਿੰਦੇ ਸਾਰਿਆਂ ਦੀ ਪਾਲਣਾ ਕਰਨ ਵਾਲਾ ਪ੍ਰਮਾਤਮਾ ਹੈ, ਇਸ ਕਰਕੇ ਹੇ ਜੀਵ, ਤੈਨੂੰ ਚਿੰਤਾ ਕਰਨ ਦੀ ਜ਼ਰੂਰਤ ਨਹੀਂ। ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ। ਗੁਰੂ ਅੰਗਦ ਸਾਹਿਬ ਕਹਿੰਦੇ ਨੇ, ਉਸ ਮਾਲਕ ਨੂੰ ਹੀ ਚਿੰਤਾ ਹੈ। ਨਾ ਕਰ ਚਿੰਤ, ਚਿੰਤਾ ਹੈ ਕਰਤੇ, ਹਰ ਦੇਵੈ ਜਲ ਥਲ ਜੰਤਾ ਸਭ ਤੈ। ਤੂੰ ਚਿੰਤਾ ਨਾ ਕਰ, ਚਿੰਤਾ ਉਸ ਮਾਲਕ ਨੂੰ ਹੈ। ਤੂੰ ਚਿੰਤਨ ਕਰ, ਚਿੰਤਾ ਨਹੀਂ, ਚਿੰਤਨ ਕਰ, ਸਿਮਰਨ ਕਰ ਉਸ ਮਾਲਕ ਦਾ। ਸੋ ਇਸ ਸ਼ਲੋਕ ਦੇ ਵਿੱਚ ਸਤਿਗੁਰ ਸਮਝਾਉਂਦੇ ਨੇ ਕਿ ਭਾਈ ਚਿੰਤਾ ਨਹੀਂ ਕਰਨੀ ਹੈ, ਕਿਉਂਕਿ ਸਾਰਿਆਂ ਦੀ ਪਾਲਣਾ ਕਰਨ ਵਾਲਾ ਇੱਕ ਮਾਲਕ ਹੈ, ਪ੍ਰਮਾਤਮਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।